ਸਭ ਤੋਂ ਪਹਿਲਾਂ ਮੈਂ ਜਿਹੜੇ ਸਾਡੇ ਪ੍ਰਧਾਨ ਜੀ ਰਿੰਕੂ ਜੀ ਤੇ ਉਹਨਾਂ ਦੀ ਟੀਮ, ਪਵਨ ਜੀ, ਸਾਡੇ ਹੋਰ ਕੌਂਸਲਰ ਸਾਹਿਬਾਨ, ਜਿਨ੍ਹਾਂ ਨੇ ਅੱਜ ਰਿੰਕੂ ਜੀ ਪ੍ਰਧਾਨਗੀ ਵਿਸ਼ਵਾਸ ਪ੍ਰਗਟਾਇਆ ਹੈ ਤੇ ਉਹਨਾਂ ਦਾ ਧੰਨਵਾਦ ਕਰਦਾ ਸਮੁੱਚੀ ਟੀਮ ਦਾ। ਬਾਕੀ ਦੂਜੇ ਹੋਰ ਕੌਂਸਲਰ ਵੀ ਸੀਗੇ, ਘੱਟੋ ਘੱਟ 6 ਤੇ 7 ਕੌਂਸਲਰ ਦਾ ਫੋਨ ਵੀ ਆਇਆ ਵੀ ਅਸੀਂ ਤੁਹਾਡੇ ਨਾਲ ਹੈ। ਮੈਂ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਇੱਥੋਂ ਟਿਕਟ ਵੀ ਦਿੱਤੀ ਸੀ। ਪਰ ਜਿਵੇਂ ਰਿੰਕੂ ਜੀ ਨੇ ਵੀ ਆਮ ਆਦਮੀ ਪਾਰਟੀ, ਸਾਰੇ ਕੌਂਸਲਰ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ, ਪਰ ਨਹੀਂ ਸੀ ਇਹ ਚੀਜ਼ਾਂ ਚਾਹੀਦੀਆਂ, ਕਿਉਂਕਿ ਰਿੰਕੂ ਜੀ ਵੀ ਆਮ ਆਦਮੀ ਪਾਰਟੀ ਭਗਵੰਤ ਮਾਨ ਜੀ ਦੇ ਸਿਪਾਹੀ ਹੈ, ਕੇਜਰੀਵਾਲ ਸਾਹਿਬ ਦੇ ਸਿਪਾਹੀ ਹੈ, ਸੰਦੀਪ ਪਾਠਕ ਜੀ ਦੇ ਸਿਪਾਹੀ ਹੈ। ਕਿਉਂਕਿ ਜੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ, ਅਸੀਂ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਤਕੜੇ ਕਰਨਾ, ਬਸੀ ਵੀ ਤਕੜੇ ਕਰਨਾ, ਤਾਂ ਕਿ ਇੱਕ ਆਪਾਂ ਪੰਜਾਬ 'ਚ ਜਿਹੜਾ ਬਸੀ ਸ਼ਹਿਰ ਹੈ, ਕਿਉਂਕਿ ਬਸੀ ਸ਼ਹਿਰ ਹਮੇਸ਼ਾ ਹੀ ਇੱਕ ਧਾਰਮਿਕ, ਜਿਵੇਂ ਸਾਡੇ ਲੋਕ ਹੈ, ਸਮਾਜ ਬਹੁਤ ਵਧੀਆ ਲੋਕ ਨੇ ਤੇ ਹਮੇਸ਼ਾ ਇੱਕ ਦੂਜੇ ਨੂੰ ਪਿਆਰ ਕਰਦੇ ਹੈ, ਵਧੀਆ ਮਿਸਾਲ ਹੈ। ਮੈਂ ਧੰਨਵਾਦ ਵੀ ਕਰਦਾ ਸਾਰੇ ਸ਼ਹਿਰ ਵਾਸੀਆਂ ਦਾ। ਤੇ ਬਾਕੀ ਇਹੀ ਮੈਂ ਕਰਾਂਗਾ ਬੇਨਤੀ, ਰਿੰਕੂ ਜੀ ਨੂੰ ਬੇਨਤੀ ਕਰਾਂਗਾ ਕਿਉਂ ਪ੍ਰਧਾਨ ਹੈ, ਕਿਉਂਕਿ ਸਾਰੇ ਵਾਰਡ, ਕਿਉਂ ਬਸੀ ਸ਼ਹਿਰ ਆਪਣਾ ਸਾਰਿਆਂ ਦਾ ਸਾਂਝਾ ਸ਼ਹਿਰ ਹੈ ਤੇ ਆਪਾਂ ਇਹਨੂੰ ਸ਼ਹਿਰ ਨੂੰ ਆਉਣ ਵਾਲੇ ਟਾਈਮ 'ਚ ਆਪਾਂ ਜਿਵੇਂ ਐਮਐਲਏ ਸਾਹਿਬ ਨੂੰ ਵੀ ਇਹੀ ਬੇਨਤੀ ਕਰਾਂਗੇ ਕਿ ਰਿੰਕੂ ਜੀ ਨੂੰ ਆਪਣਾ ਨਾਲ ਲੈ ਕੇ ਆਪਾਂ ਆਉਣ ਵਾਲੇ ਟਾਈਮ 'ਚ ਜਿਹੜਾ ਸ਼ਹਿਰ ਸੁੰਦਰ ਬਣਾਈਏ, ਕਿਉਂਕਿ ਗ੍ਰਾਂਟਾਂ ਦੀ ਕੋਈ ਕਮੀ ਨਹੀਂ। 15 ਵਾਰਡ ਦੇ ਕਰੀਬ ਪੈਂਦੇ ਆ, 15 ਵਾਰਡਾਂ 'ਚ ਹੀ ਆਪਾਂ ਰਿੰਕੂ ਜੀ ਦੀ ਟੀਮ, ਸਾਡੇ ਕੌਂਸਲ, ਉਹ ਟੀਮ ਕੰਮ ਕਰੂਗੀ ਤਾਂ ਕਿ ਇੱਕ ਵਧੀਆ ਸ਼ਹਿਰ ਆਪਾਂ ਬਣਾਈਏ, ਵਧੀਆ ਸੁੰਦਰ
ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸਲੇ ਦਾ ਹੱਲ ਕਿਵੇਂ ਹੋਏਗਾ?
ਇਹਦਾ ਮਸਲੇ ਦਾ ਹੱਲ ਕੋਈ ਨਹੀਂ, ਅਸੀਂ ਰਲ ਕੇ ਕਰਾਂਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਸਾਡੇ ਬਹੁਤ ਵਧੀਆ ਮੁੱਖ ਮੰਤਰੀ ਹੈ, ਉਹਨਾਂ ਦਾ ਜਿਹੜਾ ਭਵਿੱਖ ਹੈ ਪੰਜਾਬ ਦਾ, ਬਹੁਤ ਵਧੀਆ ਭਵਿੱਖ ਹੈ।
ਪਾਰਟੀ ਦੇ ਧਿਆਨ 'ਚ ਲਿਆਂਦਾ ਜਾਊਗਾ?
ਹਾਂ, ਇਹ ਪਾਰਟੀ ਧਿਆਨ 'ਚ ਲਿਆਂਦਾ ਹੋਇਆ ਸੀਗਾ ਤੇ ਕੋਈ ਉਹ ਪਾਰਟੀ ਵਾਲੇ ਸਾਰੇ ਨਾਲ ਨੇ, ਅਸੀਂ ਸਾਰੇ ਇਕੱਠੇ ਹਾਂ ਤੇ ਅੱਗੇ ਤੋਂ ਇਹ ਚੀਜ਼ਾਂ ਨਹੀਂ ਹੋਣਗੀਆਂ।
ਜੀਪੀ ਸਾਹਿਬ, 10 ਬੰਦਿਆਂ ਨੇ, 10 ਕੌਂਸਲਰਾਂ ਨੇ ਬੇਭਰੋਸਗੀ ਮਤਾ ਦਿੱਤਾ ਸੀ, ਇਹਦੇ ਪਿੱਛੇ ਕਿਸ ਦਾ ਹੱਥ ਗਿਣਦੇ ਹੋ?
ਇਹ ਬੇਭਰੋਸਗੀ, ਚਲੋ ਆਪਾਂ ਹੁਣ ਇਹ ਗੱਲਾਂ ਨਹੀਂ ਕਰਨੀਆਂ। ਅੱਜ ਸਾਰੇ ਸ਼ਹਿਰ ਜਿਵੇਂ ਅੱਜ ਇਕੱਠੇ ਹੋ ਗਏ ਸਾਰੇ, ਤੇ ਕਹਿਣ ਦਾ ਮਤਲਬ ਇਦਾਂ ਦੀਆਂ ਚੀਜ਼ਾਂ ਆਉਣ ਵਾਲੇ ਟਾਈਮ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਜਿਹੜੇ 10 ਨੇ ਸਾਈਨ ਵੀ ਕੀਤੇ ਸੀਗੇ, ਉਹ ਵੀ ਘੱਟੋ ਘੱਟ ਸੱਤ ਦੇ ਲੋਕਾਂ ਦੇ ਫੋਨ ਮੈਨੂੰ ਆ ਗਏ ਵੀ ਅਸੀਂ ਤੁਹਾਡੇ ਨਾਲ ਹੈ, ਸਾਈਨ
ਕੌਂਸਲ ਪ੍ਰਧਾਨ ਆਰੋਪ ਲਗਾ ਰਹੇ ਹੈ, ਇਹਨਾਂ ਨੇ ਵੀ ਮੀਡੀਆ ਦੇ ਵਿੱਚ ਕਿਹਾ ਵੀ ਇਹ ਐਮਐਲਏ, ਜੋ ਲੋਕਲ ਐਮਐਲਏ ਹੈ, ਉਸ ਦਾ ਵਿੱਚ ਹੱਥ ਹੈ, ਤੇ ਤੁਸੀਂ ਕੀ ਕਹੋ ਤੁਹਾਡੀ ਪਾਰਟੀ ਦਾ?
ਐਕਚੁਅਲੀ ਕੌਂਸਲ ਦੇ ਪ੍ਰਧਾਨ ਨੇ ਰਿੰਕੂ ਜੀ ਬੋਲੇ ਨੇ ਤੇ ਜੋ ਇਹਨੇ ਬੋਲੇ, ਮੈਂ ਆਉਣ ਵਾਲੇ ਟਾਈਮ 'ਚ ਸਾਰਿਆਂ ਨੂੰ ਇਕੱਠੇ ਕਰਨਾ ਚਾਹੁੰਦਾ, ਕਿਉਂਕਿ ਆਪਾਂ ਸ਼ਹਿਰ ਦੀ ਭਲਾਈ ਲਈ ਆਪਾਂ ਵਧੀਆ ਕੰਮ ਕਰਨੇ ਆ। ਰਿੰਕੂ ਜੀ ਨੂੰ ਆਪਾਂ ਜਿੰਨੇ ਕੌਂਸਲਰ ਆਪਾਂ ਨਾਲ ਲੈ ਕੇ ਚੱਲਾਂਗੇ, ਸਾਡੇ ਨਾਲ ਕੋਈ ਕਿਸੇ ਨਾਲ ਬੈਰ ਨਹੀਂ, ਕੋਈ ਵਿਰੋਧ ਨਹੀਂ। ਤੇ ਮੈਂ ਰਿੰਕੂ ਜੀ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਇਹਨਾਂ 3.5 ਸਾਲ ਦੇ ਵਿੱਚ ਜੋ ਇਮਾਨਦਾਰੀ ਨਾਲ ਇੱਥੇ ਕੰਮ ਕੀਤੇ, ਜੋ ਇੱਥੇ ਬਸੀ ਸ਼ਹਿਰ 'ਚ ਕੰਮ ਹੋਇਆ, ਉਹ ਵਾਕਈ ਬੜੀ ਬਹੁਤ ਵਧੀਆ ਕੰਮ ਹੋਏ ਆ। ਤੇ ਉਹਦੇ ਨਾਲ ਜਿਹੜਾ ਆਉਣ ਵਾਲੇ ਟਾਈਮ ਹੈ, ਬਸੀ ਸ਼ਹਿਰ ਤਰੱਕੀ ਕਰੂਗਾ। ਤੇ ਬਾਕੀ ਜਿੰਨੇ ਪੱਤਰਕਾਰ ਭਾਈਚਾਰਾ ਸਾਡੇ ਰਿੰਕੂ ਜੀ ਦੇ ਨਾਲ ਖੜੇ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ, ਜਿਨ੍ਹਾਂ ਰਾਤ ਦਿਨ ਸਾਡੀਆਂ ਜਿਵੇਂ ਖਬਰਾਂ ਦੀ ਗੱਲ ਕੀਤੀ, ਜਿਵੇਂ ਹਮੇਸ਼ਾ ਹੀ ਜੋ ਬਸੀ ਦੀ, ਬਸੀ ਪਠਾਣਾ ਦੀ ਆਵਾਜ਼ ਜਾਂ ਫਤਿਹਗੜ੍ਹ ਸਾਹਿਬ ਦੀ ਜੋ ਸਮੱਸਿਆ ਆਉਂਦੀਆਂ ਨੇ, ਉਹ ਤੁਸੀਂ ਲੋਕਾਂ ਨੂੰ ਦੱਸਦੇ ਆ ਤੇ ਕੋਸ਼ਿਸ਼ ਕਰੀਦੀ ਹੈ ਉਹ ਜਿਹੜੀਆਂ ਮੁਸ਼ਕਲਾਂ ਨੇ ਉਹ ਹੱਲ ਹੋ ਸਕਣ। ਰਿੰਕੂ ਜੀ ਪ੍ਰਧਾਨ ਬਣ ਜਾਣਗੇ।
ਰਿੰਕੂ ਜੀ, ਇੱਕ ਗੱਲ ਇਹ ਹੈ ਵੀ ਲੜਾਈ ਦਾ ਹਲਕਾ ਇੰਚਾਰਜ ਤੇ ਲੋਕਲ ਐਮਐਲਏ, ਉਹਦੇ ਬਾਰੇ ਕੀ ਕਹੋਗੇ?
ਐਕਚੁਅਲੀ ਕੀ ਹੈ, ਲੜਾਈ ਚਲੋ ਮੈਂ ਚੋਣ ਲੜੀ ਹੈ, ਚਲੋ ਆਪਾਂ ਚੋਣ ਹਾਰ ਗਏ, ਮੇਰੀ ਲੜਾਈ ਕਿਸੇ ਨਾਲ ਨਹੀਂ। ਮੈਂ ਤਾਂ ਇਹੀ ਕਹਾਂਗਾ, ਸਾਡਾ ਜਿਹੜਾ ਹਲਕੇ ਦੇ ਲੋਕ ਨੇ, ਚਾਹੇ ਸਰਪੰਚ ਨੇ, ਕਈ ਵਾਰੀ ਆਪਾਂ ਕਹਿ ਦਿੰਦੇ ਤੋਹਮਤਾਂ ਲਾਉਂਦੇ ਨੇ ਵੀ ਸਰਪੰਚ ਕੋਈ ਰਿਕਾਰਡ ਮੰਗਾਇਆ ਜਾ ਰਿਹਾ ਜਾਂ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਇਹ ਨਹੀਂ ਚਾਹੀਦਾ। ਸਗੋਂ ਸਰਕਾਰ ਆਪਣੀ ਬਣਦੀ ਹੈ, ਸਰਕਾਰ 'ਚ ਜਿੰਨੇ ਵੀ ਸਰਪੰਚ ਹੈ, ਜਿੰਨੇ ਵੀ ਸਾਡੇ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਰਹੇ ਆ, ਬਲਾਕ ਸੰਮਤੀ ਚੇਅਰਮੈਨ ਜਿਹੜੇ ਮੈਂ ਵੀ ਬਣਾਏ ਸੀ, ਜਿਹੜਾ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਅਸੀਂ ਬਣਾਏ ਸੀ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਸੀਗੇ, ਮੈਨੂੰ ਪੂਰੀ ਉਹ ਸੀ, ਉਹਨਾਂ ਨੇ ਪੂਰੀ ਇਮਾਨਦਾਰੀ ਨਾਲ ਫਤਿਹਗੜ੍ਹ ਸਾਹਿਬ 'ਚ ਚੇਅਰਮੈਨ ਨੇ ਵੀ ਤੇ ਜਿੰਨੇ ਬਲਾਕ ਸੰਮਤੀ ਸਾਡੇ ਚੇਅਰਮੈਨ ਬਣਾਏ ਸੀ, ਚਾਹੇ ਖਮਾਣੋ ਦੇ ਸੀ, ਚਾਹੇ ਆਪਣਾ ਬਸੀ ਦੇ ਸੀ ਸਾਡੀ ਭੈਣਾਂ, ਚਾਹੇ ਜਸਮੀਨ ਸੀਗੀ, ਚਾਹੇ ਬਲਜੀਤ ਕੌਰ ਭੈਣ ਜੀ ਸੀਗੇ, ਚਾਹੇ ਚੇਅਰਮੈਨ ਸਾਡੇ ਸੀਗੇ। ਤੇ ਕਹਿਣ ਦਾ ਮਤਲਬ ਬੜੇ ਬਾਖੂਬੀ, ਬੜੀ ਇਮਾਨਦਾਰੀ ਨਾਲ ਕੰਮ ਕੀਤੇ ਹੈ ਤੇ ਆਉਣ ਵਾਲੇ ਟਾਈਮ 'ਚ ਜਿਵੇਂ ਰਿੰਕੂ ਜੀ ਵੀ ਇਮਾਨਦਾਰੀ ਨਾਲ ਕੰਮ ਕਰਨਗੇ, ਕਿਉਂਕਿ ਇਹ ਸ਼ਹਿਰ ਸਾਡਾ ਸੁਪਨਾ ਹੈ ਕਿ ਬਸੀ ਸ਼ਹਿਰ ਆਪਾਂ ਸੁੰਦਰ ਕਰ।
ਆਗਾਮੀ ਪੰਚਾਇਤੀ ਚੋਣਾਂ ਨੂੰ ਲੈ ਕੇ ਕੀ ਉਮੀਦ ਹੈ?
ਆਗਾਮੀ ਚੋਣਾਂ ਆਉਣ ਵਾਲੇ ਜੋ ਵੀ ਟਾਈਮ ਆਊਗਾ, ਅਸੀਂ ਇਕੱਠੇ ਹੋ ਕੇ ਲੜਾਂਗੇ। ਸਾਨੂੰ ਪੂਰੀ ਆਸ ਲੱਗ ਰਹੀ ਹੈ, ਜਿਵੇਂ ਪਿੰਡਾਂ ਦਾ ਰੁਝਾਨ ਹੈ, ਮੈਂ ਪਿੰਡਾਂ 'ਚ ਜਾਂਦਾ ਰਹਿੰਦਾ, ਹਰ ਪਾਸੇ ਜੋ ਵੀ ਕੈਂਡੀਡੇਟ ਅਸੀਂ ਖੜੇ ਕਰਾਂਗੇ, ਉਹ ਜਿੱਤਣਗੇ।